ਤੁਸੀਂ ਘਰੋਂ ਬਾਹਰ ਬੈਗ ਲੈ ਕੇ ਨਿਕਲੇ ਹੋ ਤਾਂ ਧਿਆਨ ਰੱਖਿਓ, ਅੱਜ ਕੱਲ ਇੱਕ ਗੈਂਗ ਜਿਹੜਾ ਐਕਟਿਵ ਹੋਇਆ ਆ, ਜਿਹਨੂੰ ਖੁਜਲੀ ਗੈਂਗ ਕਿਹਾ ਜਾਂਦਾ ਹੈਗਾ ਆ, ਉਹ ਲੋਕਾਂ ਦੇ ਉੱਤੇ ਸਪਰੇਅ ਕਰ ਦਿੰਦਾ ਆ। ਸਪਰੇਅ ਹੋਣ ਤੋਂ ਬਾਅਦ ਉਹ ਸ਼ਖਸ ਨੂੰ ਕਾਫੀ ਖੁਰਕ ਹੋਣ ਲੱਗ ਪੈਂਦੀ ਹੈਗੀ ਹੈ, ਜਿਹਦੇ ਕਰਕੇ ਉਹ ਆਪਣੀ ਟੀ-ਸ਼ਰਟ ਲਾਹ ਕੇ ਕਾਫੀ ਤਰੀਕੇ ਦੇ ਨਾਲ ਜਿਹੜਾ ਖੁਰਕਣਾ ਸ਼ੁਰੂ ਕਰ ਦਿੰਦਾ ਆ ਕਿ ਵਿੱਚ ਜਿਹੜਾ ਲਾਗੇ ਬੈਗ ਹੁੰਦਾ ਸੀ, ਉਹ ਫਿਰ ਸੜਕ ਤੇ ਹੀ ਰੱਖਣਾ ਪੈਣਾ ਸੀ ਜਦੋਂ, ਕਿਉਂਕਿ ਉਹਨੂੰ ਕਾਫੀ ਖੁਜਲੀ ਹੋਣ ਲੱਗ ਪੈਂਦੀ ਸੀ, ਖੁਰਕ ਹੋਣ ਲੱਗ ਪੈਂਦੀ ਸੀ। ਉਹਦੇ ਵੱਲੋਂ ਬੈਗ ਜ਼ਮੀਨ ਤੇ ਰੱਖਿਆ ਗਿਆ ਕਿ ਦੋ ਤਿੰਨ ਨੌਜਵਾਨ ਜੋ ਕਿ ਗੈਂਗ ਦੇ ਮੈਂਬਰ ਹੈਗੇ ਸੀ, ਉਹਨਾਂ ਵੱਲੋਂ ਬਹਾਨੇ ਦੇ ਨਾਲ ਉਹਦਾ ਬੈਗ ਚੁੱਕ ਕੇ ਉੱਥੋਂ ਰਫੂ ਚੱਕਰ ਹੋ ਗਏ ਆ। ਇਹ ਪੰਜਾਬ ਦਾ ਮਾਮਲਾ ਨਹੀਂ, ਕਿਸੇ ਹੋਰ ਸਟੇਟ ਦਾ ਮਾਮਲਾ ਹੈਗਾ ਆ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਹੜੀ CCTV ਨਿਕਲ ਕੇ ਸਾਹਮਣੇ ਆਈ ਆ, ਉਹਨੂੰ ਦੇਖ ਕੇ ਤਾਂ ਇੰਜ ਹੀ ਲੱਗਦਾ ਹੈਗਾ ਆ ਤੇ ਇਹ ਹੁਣ ਸ਼ਾਇਦ ਪੂਰੇ ਦੇਸ਼ ਦੇ ਵਿੱਚ ਵੀ ਫੈਲ ਜਾਵੇ, ਕਿਉਂਕਿ ਇੱਕ ਟ੍ਰੈਂਡ ਸ਼ੁਰੂ ਹੋ ਜਾਂਦਾ ਹੈਗਾ ਆ। ਵੇਖੋ ਤੁਸੀਂ CCTV ਦੇ ਵਿੱਚ ਕਿ ਇੱਕ ਸ਼ਖਸ ਤੁਰਿਆ ਜਾ ਰਿਹਾ ਹੈਗਾ, ਉਹਦੇ ਉੱਤੇ ਇੱਕ ਸਪਰੇਅ ਕੀਤਾ ਜਾ ਰਿਹਾ। ਸਪਰੇਅ ਕਰਨ ਤੋਂ ਬਾਅਦ ਤੁਰੰਤ ਹੀ ਉਸ ਸ਼ਖਸ ਨੂੰ ਖੁਰਕ ਲੱਗਣੀ ਸ਼ੁਰੂ ਹੋ ਜਾਂਦੀ ਹੈਗੀ ਆ। ਖੁਰਕਣ ਲੱਗ ਪੈਂਦਾ, ਆਪਣਾ ਬੈਗ ਜ਼ਮੀਨ ਉੱਤੇ ਰੱਖ ਦਿੰਦਾ ਆ। ਜਦੋਂ ਜ਼ਮੀਨ ਤੇ ਬੈਗ ਰੱਖਦਾ ਹੈ ਕਿ ਦੋ ਤਿੰਨ ਨੌਜਵਾਨ ਲਾਗੇ ਚਾਗੇ ਉਹਨੂੰ ਘੇਰਾ ਪਾ ਕੇ ਬਹਾਨੇ ਦੇ ਨਾਲ ਉਹਦਾ ਬੈਗ ਚੁੱਕ ਕੇ ਰਫੂ ਚੱਕਰ ਹੋ ਜਾਂਦੇ ਨੇ। ਤੁਸੀਂ ਕੀ ਇਸ ਵੀਡੀਓ ਬਾਰੇ ਸੋਚਦੇ ਹੋ? ਜਰੂਰ ਆਪਣੇ ਕਮੈਂਟ ਕਰਿਓ।